ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਆਪਣਾ ਵਿਸ਼ਾ ਰਹੇਗਾ ਕਿ ਸਾਨੂੰ ਪਾਠ ਕਰਦੇ ਸਮੇਂ ਆਪਣੇ ਕੋਲ ਜਲ ਰੱਖਣਾ ਚਾਹੀਦਾ ਜਾਂ ਨਹੀਂ। ਇੱਕ ਆਪਾਂ ਕੋਈ ਪੁਰਾਣੀ ਸਾਇੰਟੀਫਿਕ ਰਿਸਰਚ ਤੇ ਜਾਈਏ, ਕਹਿੰਦੇ ਕਿ ਇੱਕ ਦੋ ਪੌਦੇ ਲਾਏ ਗਏ, ਇੱਕ ਕੋਲੇ ਪਿਆਰ ਦੀਆਂ ਗੱਲਾਂ ਕੀਤੀਆਂ ਗਈਆਂ ਤੇ ਇੱਕ ਨੂੰ ਪਿਆਰ ਦੀਆਂ ਗੱਲਾਂ ਕਰਕੇ ਪਾਣੀ ਪਾਇਆ ਗਿਆ ਤੇ ਇੱਕ ਨੂੰ ਗਾਲਾਂ ਕੱਢ ਕੇ। ਤੇ ਜਿਹਨੂੰ ਪਿਆਰ ਦੀਆਂ ਗੱਲਾਂ ਕਰੀਆਂ ਜਾਂਦੀਆਂ ਸੀ ਉਹ ਪੌਦਾ ਬਹੁਤ ਸੋਹਣਾ ਤੇ ਫਲਦਾਰ ਹੋਇਆ ਤੇ ਦੂਜਾ ਪੌਦਾ ਸੁੱਕਣ ਲੱਗ ਗਿਆ। ਇੱਦਾਂ ਹੀ ਇਹ ਹੁੰਦਾ ਹੈ ਕਿ ਜਦੋਂ ਆਪਾਂ ਪਾਠ ਕਰਦੇ ਹਾਂ ਤਾਂ ਜਿਹੜੀ ਆਪਣੇ ਆਲੇ ਦੁਆਲੇ ਦੀ ਊਰਜਾ ਹੁੰਦੀ ਆ ਉਹ ਪਾਠ ਦੇ ਨਾਲ ਸਹੀ ਹੋ ਜਾਂਦੀ ਆ, ਕਿ ਉਹ ਸਾਫ਼ ਸੁਥਰੀ ਹੋ ਜਾਂਦੀ ਆ ਅਤੇ ਉਹ ਊਰਜਾ ਪੋਜ਼ੀਟਿਵ ਊਰਜਾ ਹੁੰਦੀ ਆ। ਅਤੇ ਜਦੋਂ ਆਪਾਂ ਉਹ ਜਲ ਦਾ ਛਿੱਟਾ ਸਾਰੇ ਘਰ ਵਿੱਚ ਲਾਉਂਦੇ ਹਾਂ ਜਾਂ ਮੈਂ ਘਰ ਦੇ ਪਰਿਵਾਰਕ ਮੈਂਬਰਾਂ ਨੂੰ ਜਾਂ ਆਪਾਂ ਖੁਦ ਪੀਂਦੇ ਹਾਂ, ਤਾਂ ਉਹ ਪੋਜ਼ੀਟਿਵ ਐਨਰਜੀ ਹੀ ਆਪਣੇ ਸਰੀਰ ਦੇ ਅੰਦਰ ਜਾਂਦੀ ਆ। ਤਾਂ ਇਸ ਲਈ ਇਹ ਕਿਹਾ ਜਾਂਦਾ ਕਿ ਪਾਠ ਕਰਦੇ ਸਮੇਂ ਆਪਾਂ ਨੂੰ ਕੋਲੇ ਜਲ ਰੱਖਣਾ ਬਹੁਤ ਜ਼ਰੂਰੀ ਹੈ, ਅਤੇ ਤਾਂ ਕਿ ਆਪਣੇ ਘਰ ਦੇ ਸਾਰੇ ਘਰ ਵਿੱਚ ਉਹ ਪੋਜ਼ੀਟਿਵ ਊਰਜਾ ਦੇ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਹੋਰ ਵੀ ਕੁਐਸਚਨ ਹੋਇਆ, ਉਹਦੇ ਲਈ ਚੈਨਲ 'ਤੇ ਕਮੈਂਟ ਬਾਕਸ 'ਚ ਛੱਡੋ। ਚੈਨਲ ਨੂੰ ਆਪਣੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਨਾਲ ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰੋ। ਇੱਦਾਂ ਦੀਆਂ ਹੀ ਗੁਰਬਾਣੀ ਨਾਲ ਰਿਲੇਟਡ ਜਾਂ ਸਾਡੇ ਡੇਲੀ ਦੇ ਜੀਵਨ ਨਾਲ ਰਿਲੇਟਡ ਵੀਡੀਓਜ਼ ਆਉਂਦੀਆਂ ਰਹਿਣਗੀਆਂ। ਧੰਨਵਾਦ।